ਓਏ ਆ ਜਾ, ਉਹ ਦੇਖ।
ਹਾਏ ਹਾਏ, ਲੈ ਹੁਣ ਇੱਥੇ ਡੰਗਰੀ ਬੰਨੀ ਜਾਏਗਾ?
ਓਏ ਹੋਰ ਕੀ ਕਰਾਂ? ਸਾਰੇ ਕੰਮ ਆਪੇ ਕਰਨੇ ਪੈਂਦੇ ਨੇ।
ਆਹੋ, ਸਾਰੇ ਤਾਂ ਕਰਨੇ ਪੈਂਦੇ ਨੇ। ਉਹ ਤਾਂ ਲਾਣੇਦਾਰ ਜੀ ਪਾ ਕੇ ਚਿੱਟਾ ਕੁੜਤਾ ਪਜਾਮਾ ਤਿਆਰ ਹੋ ਕੇ ਫੇਰ ਲੰਘ ਲਿਆ।
ਹੱਕ ਦੇ ਮੰਨੋ ਦੇ ਦੇਣੀ ਨੂੰ ਹੱਕ ਦੇ।
ਵੇ ਇਹਨੂੰ ਕੀ ਕਰਾਂ ਮੈਂ, ਹੱਕ ਹੱਕ ਕੇ ਸਾਰਾ ਦਿਨ ਇਹੀ ਕੁਛ ਰਹਿ ਗਿਆ ਮੇਰੇ ਕੋਲ। ਡੰਗਰ ਆਪ ਹੋ ਰਹੇ ਨੇ ਡੰਗਰਾਂ 'ਚ, ਡੰਗਰੀ ਮੈਨੂੰ ਬਣਾ ਰੱਖਿਆਗਾ।
ਫਿਰ ਹੋਰ ਕਰਾਂ ਕੀ? ਆਹ ਗੋਹਾ ਦੇਖ ਲਾ।
ਕਰਾਂ ਕੀ ਨਾਲੇ ਹੋਰ।
ਡੰਗਰ ਮੈਂ ਸੂਣ ਵਾਲੀ ਆ, ਗੋਹਾ ਵੀ ਨਹੀਂ ਹਟਾਉਂਦੇ।
ਉਹ ਲਾਣੇਦਾਰ ਨੀ ਮੌਜਾਂ ਨਾ ਪਾਓ, ਉਹ ਬੈਠੀ ਰਹਿੰਦੀ ਹੈ, ਕੋਈ ਕੰਮ ਦੇ ਨਹੀਂ ਕਰਦੇ ਨਹੀਂ, ਦੁਸ਼ਮਣ ਅਨਾਜ ਦੇ ਹੋਏ ਪਏ ਨੇਗੇ।
ਫਿਰ ਹੁਣ ਮੈਂ ਕੀ ਕਰਾਂ?
ਅਖੇ ਮੈਂ ਕੀ ਕਰਾਂ?
ਹੋਰ ਫਿਰ ਕਰਨੀ ਪਊ ਮੈਨੂੰ ਤਾਂ, ਨਾ ਤੂੰ ਹੱਥ ਲਾਵੇਂ।
ਮਾੜਾ ਮੋਟਾ ਕਹਿ ਦੇ ਉਹਨਾਂ ਨੂੰ।
ਚੱਲ ਕੋਈ ਨਾ, ਕਿਹੜਾ ਮਗਜ ਮਾਰੂ ਤੇਰੇ ਨਾਲ। ਲਾ ਕੇ ਸੁਰਖੀ ਬਿੰਦੀ ਤੜਕੀ ਬਹਿ ਜਾਨੀ ਆ, ਇਹਨਾਂ ਕੰਨੀ ਤਾਂ ਦੇਖ ਲਿਆ ਕਰ ਡੰਗਰਾਂ ਕੰਨੀ।
ਅੱਛਾ, ਮੇਰੀ ਸੁਰਖੀ ਬਿੰਦੀ ਦੀਗੀ, ਉਹ ਮਹਾਰਾਣੀ ਤੈਨੂੰ ਪਈ ਦੀਂਦੀ ਨੀ ਅੰਦਰ।
ਚੱਲ ਮੈਂ ਕਹਿ ਦੂੰ ਯਾਰ ਉਹਨਾਂ ਨੂੰ, ਕਾਹਨੂੰ ਦਿਮਾਗ ਚੱਟਦੀ ਆ ਸਵੇਰੇ ਸਵੇਰੇ ਮੇਰਾ।
ਆਹੋ, ਮੈਂ ਤਾਂ ਦਿਮਾਗ ਆਪੀ ਚੱਟਦੀ ਆਂਗੀ।
ਚੰਗਾ ਨਾ ਨਮਾ ਦੀ।
ਮੈਥੋਂ ਨੀ ਨਮਾਂਜਿਆ ਜਾਂਦਾ, ਉਹਨੂੰ ਕਹਦੇ ਜਿਹੜਾ ਚਿੱਟਾ ਕੁੜਤਾ ਪਜਾਮਾ ਪਾਈ ਫਿਰਦਾਗਾ।
ਤੂੰ ਖਾਸ ਹੀ ਨਹੀਂ ਬੋਲਣ ਲੱਗੀ।
ਨਾ ਖਾਸੀ ਮੈਂ ਤਾਂ ਆਪੀ ਬੋਲਦੀ ਆਂਗੀ, ਉਹ ਤਾਂ ਤੈਨੂੰ ਬੋਲਦੇ ਦੀਂਦੇ ਨਹੀਂ ਹੁੰਦੇ ਆ, ਮੈਂ ਹੀ ਸੁਣਦੀ ਆ ਤੈਨੂੰ ਬੋਲਦੀ।
ਓਏ ਚੱਲ ਕੋਈ ਨਾ, ਤੂੰ ਸੂਈ ਹੋਈ ਗਿੱਦੜੀ ਲੋਟ ਕਾਹਨੂੰ ਮੇਰੇ ਮਗਰ ਪਈ ਜਾਨੀ ਆ, ਚਾਰੇ ਪੈਰ ਚੱਕ ਕੇ ਪਈ ਜਾਨੀ ਆ। ਉਹ ਸਰਦਾਰ ਜੀ ਲਾ ਕੇ 50 ਟੌਰ ਨਾਲ ਉੱਥੇ ਚਿੱਟੇ ਕੱਪੜੇ ਪਾ ਕੇ ਕਦੇ ਸੱਥਾਂ 'ਚ ਬਹਿ ਜਾਂਦਾ ਜਾ ਕੇ ਕਦੇ ਕਿਤੇ।
ਆਹੋ, ਆ ਗਈ ਅਕਲ ਟਿਕਾਣੇ।
ਓਏ ਅਕਲ ਹੋਰ ਕਰਾਂ ਕੀ, ਮੈਂ ਸਮਝਾਉਂ ਅੱਜ ਨੂੰ ਵੀ ਆਪਦਾ ਲੈਂਡਾ ਸਾਹਮਣੇ ਮੈਂ ਫੈਂਕ ਦੂੰ ਇਹਨੂੰ।
ਚਾੜ ਦੇ ਬਲਾਡੇ ਵਾਲੀ, ਕੁਛ ਨਹੀਂ ਹੁੰਦਾ, ਦੇਖੀ ਜਾਊ। ਪਾ ਕੇ ਜੇਬ 'ਚ ਪੈਸੇ ਮੌਜਾਂ ਨਾਲ ਘੁੰਮਣ ਚੱਲਾਂਗੇ ਸ਼ਿਮਲੇ ਕੰਨੀ 4 ਦਿਨ।
ਚਾਹ ਕਾਦੀ ਪੀਆ ਕਰੇਂਗੀ?
ਮੁੱਲ ਲਾ ਲਾਂਗੇ।
ਆਹੋ, ਬੱਕਰੀ ਨਾ ਬੰਦ ਇੱਕ ਲਿਆ ਕੇ।
ਮੈਥੋਂ ਤਾਂ ਲੱਤਾਂ ਮਾਰਦੀ ਆ।
ਲੱਤਾਂ ਮਾਰਦੀਆਂ ਕਿਤੇ।
ਆਹੋ।
ਨਾਲੇ ਮਿੰਗਣਾ ਚੱਕੀ ਚੱਲੀ ਉਹਦੀਆਂ।
ਤੂੰ ਹੀ ਚੱਕੇਂਗਾ।
ਆ ਚੱਕੇਗਾ, ਜਾਨੀਆਂ ਹੁਣ ਬੋਦਲ ਜੀਏ ਪਰਾਂ।
ਆਹੋ, ਸਾਰਾ ਦਿਨ ਮੈਂ ਹੀ ਕਰਦੀ ਰਿਹਾ ਕਰਾਂ, ਹੋਰ ਤਾਂ ਕੋਈ ਕਰੇ ਨਾ, ਇੱਥੇ ਮੈਂ ਹੀ ਦੀਨੀ ਆ ਤੈਨੂੰ ਬੇਲੀ।
ਆ ਕੀ ਹੋ ਗਿਆ ਭਾਈ?
ਹਾਏ ਹਾਏ ਚਾਚਾ ਜੀ, ਹੋਣਾ ਕੀ ਹੈਗਾ, ਆ ਡੰਗਰ ਪਸ਼ੂਆਂ ਨਾਲ ਹੀ ਲੜਾਈਆਂ ਹੋਈ ਜਾਂਦੀਆਂ ਨੇਗੀਆਂ, ਆ ਤੁਹਾਨੂੰ ਪਤਾ ਹੀ ਹੈ ਸਾਰਾ।
ਮੇਰੇ ਸਾਲੇ ਨੂੰ ਕੱਢ ਦੋ ਘਰੋਂ, ਰੱਸੇ ਟੰਗ ਦੋ ਉਹਨਾਂ ਦੇ, ਮਾਰੋ ਦੋ ਡੰਡੇ, ਆਪੇ ਵਗ ਜਾਣੇ ਕਿਸੇ ਦੇ ਹੋਰ।
ਆਹੋ, ਅਸੀਂ ਦੋਵਾਂ ਜੀ ਹੀ ਦੀਨੇ ਆ ਡੰਗਰ ਪਸ਼ੂਆਂ 'ਚ ਕੰਮ ਕਰਨ ਵਾਲੇ, ਹੋਰ ਤਾਂ ਸਾਰੇ ਕੋਈ ਸੀਸਾ ਮੋਚਨਾ ਚੱਕ ਲਾਂਦਾ, ਕੋਈ ਚਿੱਟੇ ਕੱਪੜੇ ਪਾ ਲੈਂਦਾ, ਕੋਈ ਮਹਾਰਾਣੀ ਅੰਦਰ ਪੈ ਜਾਂਦੀ ਆ।
ਮੇਰਾ ਸੀਸਾ ਮੋਜਣਾ ਤੁਹਾਨੂੰ ਚੁੱਭਦਾ, ਮੈਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ ਭਾਈ, ਆਪਦੇ ਜੋਗਰਾ ਮੈਂ ਹੈਗਾ।
ਉਹ ਤਾਂ ਪਤਾ ਹੀ ਆ ਵੀ ਤੂੰ ਆਪਦੇ ਜੋਕਰ ਹੀ ਆ, ਆ ਹੋਰ ਕਿਸੇ ਜੋਕਰਾ ਨਹੀਂ ਹੈਗਾ। ਮੈਂ ਤੈਨੂੰ ਕੌਣ ਸੇੜੇ, ਆਪੇ ਅੱਖਾਂ 'ਚ ਡਾਂਗਾ ਮਾਰਦਾ ਫਿਰਦਾਂਗਾ।
ਕੀ ਗੱਲ ਭਾਈ, ਮੈਂ ਸੁਣਨਾ ਤੁਰਿਆ ਫਿਰਦਾ, ਰੱਸਾ ਕੱਢ ਰੱਖਿਆ ਕਿਸੇ ਨੇ ਮੇਰਾ? ਆਪਦੇ ਘਰੇ ਬੈਠਿਆ ਮੈਂ।
ਆਹੋ ਚਾਚਾ ਜੀ, ਡੱਕਾ ਕਿਸੇ ਨੇ ਤੋੜਨਾ ਨਹੀਂ, ਕਹਿਣਾ ਕਿਸੇ ਦਾ ਮੋੜਨਾ ਨਹੀਂ ਹੈ। ਮੌਜਾਂ।
ਕਿਉਂ ਖੇਬੜ ਰਹੀਆਂ ਉਰੇ? ਕਿਉਂ ਭਰਿੰਡਾ ਛੱਤਾ ਛੇੜ ਲਿਆ ਤੜਕੀ?
ਆਹੋ ਸੇੜ ਲੈ, ਮੈਂ ਤਾਂ ਆਪੀ ਭਰਿੰਡਾ ਦਾ ਸੱਤਾ, ਉਹਨਾਂ ਨੂੰ ਤਾਂ ਕਿਸੇ ਨੇ ਕਹਿਣਾ ਨਹੀਂ, ਨਾ ਚਾਚਾ ਜੀ ਕਹੇ ਨਾ ਤੂੰ ਕਹੇ, ਡਰਦੇ ਹੋ ਛੋਟੇ ਤੇ ਤਾਂ।
ਉਹ ਕਾਹਨੂੰ ਡਰਦੇ ਆ, ਅਸੀਂ ਲੰਬੀ ਸੋਚਦੇ ਆ। ਤੂੰ ਚਾਹ ਬਣਾ ਮੇਰੇ ਵਾਸਤੇ, ਮੈਂ ਜਾਣਾ। ਤੂੰ ਚੱਲ।
ਹੋਰ ਦੁੱਧ 'ਚ ਪੱਤੀ ਪਾਉਣੀ ਆ ਤੇਰੇ ਵਾਸਤੇ ਮੈਂ।
ਪਾ, ਚੱਲ ਉਹੀ ਇਹਦੇ ਨਾਲ ਖੇਬੜੀ ਜਾਂਦੀ।
ਉਹ ਵੀ ਰਿਹਾ ਉਰੇ, ਤੂੰ ਮੇਰੀ ਗੱਲ ਸੁਣ ਲੈ, ਇਹਨੂੰ ਦੋ ਮਾਰ ਸਤਰੌਲ, ਇਹਨੂੰ ਸਿੱਧੀ ਕਰ ਲਾਂਗਾ।
ਉਹ ਚਾਚੇ, ਮੈਂ ਬਸ ਜਿਹੜੀ ਗੱਲ ਨੂੰ ਸੋਚਦਾ ਨਹੀਂ ਸੋਚਦਾ।
ਸਾਰਾ ਦਿਨ ਚੁਰ ਚੁਰ ਲਾਈ ਰੱਖਦੀ ਆ।
ਚੱਲ ਕੋਈ ਨਾ, ਤੂੰ ਕਰ ਆਪਦਾ ਕੰਮ।
ਆ ਉਰੇ ਆ, ਆ ਦੋ ਖੱਤ ਕੇ ਕੱਢ ਕੇ ਜਾ ਮੜੇ ਮੇਰੇ ਹਿਸਾਬ ਚ।
ਉਹ ਕਿ ਮੈਂ ਨਹੀਂ ਚਾਚੇ।
ਉਹ ਕੱਢ ਦੇ ਯਾਰ।
ਉਹ ਮੈਂ ਆ ਮੁੱਛ ਦਾ।
ਆਪਦੇ ਕਿਵੇਂ ਕੱਢਣਾ, ਕੱਢ। ਉਹ ਫਾੜ ਯਾਰ ਮਾੜਾ ਜਿਹਾ।
ਚਲ ਫਲੀਆਂ ਕੱਟ ਲੈਂਦੀ ਆ, ਬਣਾ ਲੂੰਗੀ।
ਚਾਹ ਦਾ ਆਰਡਰ ਮਾਰ ਦਿੰਦੇ ਨੇ ਹਰ ਇੱਕ ਵਾਰੀ।
ਕੀ ਹੋ ਗਿਆ ਦੀਦੀ? ਮਾੜਾ ਮਾੜਾ ਦੇਖ ਤਾਂ ਲੈ, ਅੰਨੇ ਵਾਂਗੂ ਵਿੱਚ ਵੱਜਦੀ ਫਿਰਦੀ ਆ।
ਨਾ ਤੈਨੂੰ ਨਹੀਂ ਦੀਂਦਾ ਵੀ ਅਗਲੇ ਨੇ ਪਾਣੀ ਧਾਣੀ ਭਰਨਾ, ਟੂਟੀਆਂ ਨੇ ਉਰੇ?
ਫਿਰ ਐਡਾ ਥੋਬੜ ਵਰਗਾ ਮੂੰਹ ਦਿੱਤਾ ਰੱਬ ਨੇ, ਬੋਲ ਕੇ ਵੀ ਦੱਸ ਸਕਦੇ ਭਾਈ ਸਾਈਡ ਤੇ ਹੋ ਜਾ, ਧੱਕੇ ਕਾਹਤੋਂ ਮਾਰਦੀ ਆ?
ਉੱਥੇ ਬਹਿ ਕੇ ਚੀਰ ਲੈ। ਮੈਂ ਕਿਸੇ ਦਾ ਮੂੰਹ ਨਹੀਂ ਲੱਗਣਾ ਚਾਹੁੰਦੀ, ਤਾਂ ਨਹੀਂ ਬੋਲਦੀ।
ਨਾ ਲੱਗੋ, ਮੈਂ ਤਾਂ ਜਿਵੇਂ ਮਗਰ ਮਗਰ ਫਿਰ ਜੇ ਮੈਨੂੰ ਮੂੰਹ ਲਾ ਲਾ, ਮੂੰਹ ਲਾ ਲਾ, ਮੈਂ ਤਾਂ ਆਪ ਕਹਿੰਦੀ ਵੀ ਨਾ ਮੇਰੇ ਮੂੰਹ ਲੱਗੋ।
ਹਾਂ, ਤੇਰੇ ਕੌਣ ਲੱਗੂਗਾ ਡੈਣ ਦੇ ਮੂੰਹ?
ਆਹੋ, ਮੇਰੇ ਤਾਂ ਆਪੇ ਹੀ ਨਹੀਂ ਲੱਗਣਾ ਹੈਗਾ, ਆਪ ਤਾਂ ਏਡੇ ਏਡੇ ਸਰਾਲਾਂ ਤੁਰੀਆਂ ਫਿਰਦੀਆਂ ਨੇ ਇੱਥੇ, ਮੈਂ ਤਾਂ ਆਪ ਨਹੀਂ ਮੂੰਹ ਲਾ, ਮੇਰੇ ਤਾਂ ਮੱਥੇ ਵੀ ਨਾ ਲੱਗਿਆ ਕਰ।
ਹਾਂ, ਤੈਨੂੰ ਸਪੋਲੀਏ ਜਿਹਨੂੰ ਕੌਣ ਮੂੰਹ ਲਾਉਂਦਾ ਹੈਗਾ? ਵੱਡੀ ਆਈ ਹੈਗੀ।
ਨਾ ਮੇਰੀ ਗੱਲ ਸੁਣ ਲੈ, ਮੈਨੂੰ ਸਪੋਲੀਏ ਦੱਸਦੀ ਆਂ, ਆਪ ਕੇ ਚੌੜੇ ਜੇ ਮੂੰਹ ਵਾਲੀ ਤੂੰ ਕਾਲੀ ਮਾਧੋ ਜੀ।
ਆ ਤੈਨੂੰ ਬੋਲਣ ਦੀ ਮਾੜੀ ਮੋਟੀ ਅਕਲ ਦਿੱਤੀ ਨੀ ਤੇਰੇ ਮਾਂ ਪਿਓ ਨੇ? ਆ ਕੀ ਹੁੰਦੀ ਆ?
ਅਕਲ ਮੈਨੂੰ ਬਥੇਰੀ ਦਿੱਤੀ ਆ, ਜਿਹੋ ਜਿਹਾ ਕੋਈ ਸਾਹਮਣੇ ਤੋਂ ਬੋਲਦੇ ਹੋ ਨਾ ਉਹੋ ਜਿਹਾ ਹੀ ਫਿਰ ਸੁਣੋਗੇ। ਹੁਣ ਮੈਂ ਤੁਹਾਡੇ ਮਗਰ ਮਗਰ ਦੂਰ ਦੂਰ ਕਰਦੀ ਥੋੜੀ ਫਿਰੂ।
ਨਿਚਲੀ ਬਹਿ ਜਾ ਨਿਚਲੀ, ਆ ਮੂੰਹ ਤੋੜ ਕੇ ਹੱਥ 'ਚ ਦੇ ਦੂੰਗੀ, ਸਮਝ ਗਈ?
ਕੀ ਨਿਚਲੀ? ਨਿਚਲੀ ਕੀ?
ਹਾਂ,
ਨਿਚਲੀ ਕੋਈ ਜਿਹੜੀ ਗੱਲ ਸਮਝ ਆਉਂਦੀ ਉਹ ਬੋਲਿਆ ਕਰੋ, ਜਿਹੜੀ ਮੈਨੂੰ ਸਮਝ ਨਹੀਂ ਆਉਂਦੀ ਉਹ ਨਾ ਬੋਲਿਆ ਕਰੋ।
ਸਮਝ ਨਹੀਂ ਆਉਂਦੀ ਫਿਰ ਤੈਨੂੰ ਸਮਝ ਆਉਣੋਂ ਹਟ ਜਾਂਦੀਆਂ ਨੇ ਬਾਅਦ 'ਚ। ਹੈਂ,
ਆਹੋ ਜਾ ਭਾਗ ਜਾ ਭੈਣ, ਮੇਰਾ ਦਿਮਾਗ ਨਾ ਖਾ। ਮੈਂ ਤਾਂ ਤੇ ਇੱਥੇ ਕਿਹੜਾ ਚੁੱਲ੍ਹਾ ਧਰ ਰੱਖਿਆ?
ਚਾਹ ਬਣਾਉਣੀ ਆ ਇੱਥੇ ਮੈਂ, ਉਹ ਚੁੱਲ੍ਹੇ ਤੇ ਬਣਾਉ ਚਾਹ, ਗੁੜ ਤਾਂ ਇੱਧਰ ਹੀ ਚੱਕੂੰਗੀ।
ਤੇ ਉੱਥੇ ਬਣਾ ਫਿਰ, ਇੱਥੇ ਕੀ ਕਰਦੀ ਆ?
ਹਾਂ, ਜਾਣ ਜਾਣ ਕੇ ਵਿੱਚ ਬਾਹਰ ਚ ਬੋਈਏ ਤੜਾਉਣੀ ਹੈਗੀ।
ਹਾਏ ਹਾਏ, ਨੀ ਮੈਂ ਮਰ ਜਾ, ਨੀ ਕਿੱਡੇ ਕਿੱਡੇ ਦੂਸ਼ਣ ਲਾਉਣੀ ਆ। ਜੇ ਮੈਂ ਕੋਈ ਗੱਲ ਕਹੀ ਹੋਵੇ ਨਾ, ਰੱਬ ਕਰੇ ਤੇਰੇ ਐਡੇ ਲੰਬਾ ਲੰਬਾ ਸੁੰਡ ਪੈ ਜਾਣ।
ਨੀ ਤੇਰੇ ਪੈਣ ਆ, ਤੇਰੀ ਜੀਭ ਤੇ ਪੈਣ, ਮੈਂ ਤਾਂ ਕਹਿੰਦਾ ਪਲਾਸਟਿਕ ਦੇ ਪੈਣ, ਕੋਈ ਕੱਢਾ ਵੀ ਨਾ ਤੇਰੇ ਜਾ ਵੱਡੀ ਦੇ।
ਨੀ ਬੱਸ ਕਰ, ਮੂੰਹ ਪਰਾਂ ਕਰ ਲੈ, ਕਿਵੇਂ ਮੁਸਕ ਮਾਰਦੀ ਆ, ਬੁਰਸ਼ ਬੁਰਸ਼ ਕਰਦੀ ਆ, ਪਤਾ ਨਹੀਂ ਕਰਦੀ।
ਕਿਉਂ ਕਿਉਂ ਭਾਈ ਜਲੂਸ ਕੱਢਿਆ ਤੁਸੀਂ ਨੇ?
ਆ ਮੈਂ ਨਹੀਂ ਚਾਚਾ ਜੀ, ਆ ਦੇਖ ਲੈ ਜੁੰਡਲ ਜੀ ਹੈਗੀ।
ਚਾਚਾ ਮੇਰੀ ਗੱਲ ਸੁਣ, ਮੈਂ ਤਾਂ ਰਸੋਈ 'ਚ ਆਪਦਾ ਕੰਮ ਕਰਨਾ, ਮੇਰੇ ਵਿੱਚ ਵੱਜਦੀ ਫਿਰੀ ਜਾਂਦੀ ਆ, ਸਰਾਲ ਦੀ ਹਰ ਵੇਲੇ ਪੰਗੇ ਲੈਂਦੀ ਆ।
ਆਹ ਤੜਕੀ ਬਲਾਈ ਉਹਦੇ ਵੀਰੇ ਨਾਲ ਲੜ ਕੇ ਆਈ ਆ ਉੱਥੇ ਡੰਗਰਾਂ 'ਚ।
ਹਾਏ ਹਾਏ ਚਾਚਾ ਜੀ, ਨਾਲੇ ਆਪ ਹੀ ਤਾਂ ਕਹਿੰਦੇ ਬਾਲਣ ਫੂਕਣ ਕਰਦਾ, ਸਾਨੂੰ ਚਾਹ ਬਣਾ ਦੇ। ਮੈਨੂੰ ਨੀ ਲੋੜ ਹੈਗੀ, ਮੈਂ ਤਾਂ ਬਣਾਉਂਦੀ ਕੋਈ ਨਹੀਂ।
ਆ ਬਣਾ ਦੇ। ਐਂ ਕਰੋ ਭਈ, ਉਹ ਹਰਪ੍ਰੀਤ ਪੰਡਤ ਵਾਲਾ ਉਹ ਰੇਡੂਆ ਲੈ ਆਓ, ਆ ਦੋਏ ਮੈਕ ਲੈ ਲਓ, ਇੱਕ ਜਣਾ ਉੱਥੇ ਖੜ ਜਾਇਆ ਕਰੋ, ਇੱਕ ਜਣਾ ਉਰੇ ਖੜ ਜਾਇਆ ਕਰੋ।
ਫਿਰ
ਚਾਚਾ ਤੈਨੂੰ ਸਹੀ ਗੱਲ ਤਾਂ ਸਾਨੂੰ ਮੈਕ ਦੀ ਲੋੜ ਨਹੀਂ, ਸਾਡੇ ਬਥੇਰੇ ਵੱਡੇ ਸਪੀਕਰ ਨੇਗੇ। ਹਾਂ
ਲੈ ਹੋ ਜਾ ਨੇੜੇ, ਲੈ ਲੈ ਸਵਾਦ।
ਇਹ ਡਰਾਮਾ ਮੂੰਹ ਪਾਰ ਗਈ ਇਹਨਾਂ ਨੇ।
ਹਾਂ
ਆਹੀ ਰੌਲਾ ਪਾਉਂਦੇ ਚਾਚਾ, ਇਹਨੂੰ ਤਾਂ ਕੋਈ ਕੁਝ ਕਹਿੰਦਾ ਨਹੀਂ ਹੈਗਾ ਮੇਰੇ।
ਕੰਮ ਨਹੀਂ ਕਰਿਆ ਜਾਂਦਾ ਸੋਤੋਂ ਭਾਈ।
ਆ ਮੈਂ ਤਾਂ ਆਦੇ ਮੈਂ ਕੰਮ ਕਰੀ ਜਾਨੀ, ਆ ਕੇ ਮੇਰੇ ਤੇ ਪੰਗੇ ਲੈਣ ਲੱਗ ਗਏ। ਪੁੱਛ ਚੁੱਲ੍ਹਾ ਉੱਥੇ ਆ। ਲੈ ਇਹਨੇ ਬਣਾ ਲਏ ਸੀ ਪੂੜੇ।
ਚਾਚਾ ਜੀ, ਲੱਤ ਤਾਂ ਨਹੀਂ ਟੁੱਟੀ?
ਉੱਠ ਖੜ ਚਾਚਾ, ਤੂੰ ਵੀ ਕਾਹਨੂੰ ਪੰਗੇ ਲੈਣਾ ਹੁੰਨਾ, ਬੁੱਢੇ ਹੱਡ ਹੈਗੇ ਨੇ, ਮੈਂ ਬਣਾ ਲੇਗਾ।
ਐਂ ਹੁੰਦਾ ਮਾੜੀ ਦੇ ਕਰਨ ਵਾਲਾ ਮਰਦਾ ਹੁੰਦਾ।
ਇਹ ਤੁਹਾਡਾ ਕਲੇਸ਼ ਲੈ ਕੇ ਬੈਠੂ ਕਦੇ ਮੈਨੂੰ ਕਦੇ ਨਾ ਕਦੇ ਲੈ ਕੇ ਬੈਠ।
ਹਾਂ,
ਗਾੜੀ ਦਾ ਕਰਨਾ ਸਾਰਾ ਦਿਨ ਤਾਂ ਕਲੇਸ਼ ਕਰਕੇ ਰੱਖਦੇ ਹੋ।
ਗਲ ਤਾਂ ਨਹੀਂ ਟੁੱਟਿਆ, ਲੱਤ ਹੀ ਟੁੱਟਦੀ ਸੀਗੀ।
ਗਾਲ ਨਹੀਂ ਟੁੱਟ
ਆ ਦੇਖ ਲੈ ਚਾਚਾ ਕਿਵੇਂ ਬੋਲਦੀ ਐ।
ਆਹ ਨੂੰ ਇਹਦਾ ਭਾਈ ਵੱਢਣ ਜੋਗਰੀ ਆ।
ਆਹ ਦੇਖ ਲੈ, ਕੱਚੀਆਂ ਫਲੀਆਂ ਵੀ ਖਾਈ ਜਾਂਦੀ ਐ ਖੜੀ ਇੱਥੇ। ਕੀ ਛੱਡੂੰਗੀ ਇੱਥੇ ਮੈਂ, ਕੀ ਬਣਾਉਂਗੀ, ਕੀ ਛੱਡੂੰਗੀ।
ਓਕੇ,
ਚਾਚਾ ਤੂੰ ਵੀ ਇੱਧਰ ਦੀ ਆਇਆ, ਤੂੰ ਕਾਹਨੂੰ ਇੱਧਰ ਦੀ ਉਤਰਿਆ ਸੀਗਾ? ਤੂੰ ਵੀ ਬਣਦਾ ਆਪਣੇ ਆਪ ਨੂੰ ਮੁਟਿਆਰ।
ਉਹ ਮੈਂ ਚੱਲ ਸਮਝਾਉਣਾ ਉਹਨੂੰ, ਬੋਲਦੀ ਬਾਹਲਾ, ਮੈਂ ਇਹਨੂੰ ਬਾਹਲਾ ਬੋਲਦੀ ਆ ਵੀ ਪਤਾ ਨਹੀਂ ਕਿਵੇਂ ਕੱਢ ਦਿਓ ਕਿਵੇਂ ਨਾ।
ਵਗ ਜਾ ਚਾਚਾ ਹੁਣ ਤੂੰ ਵੀ ਆਪਦਾ ਅੰਦਰ।
ਭਾਈ ਐਂ ਕਰਿਓ, ਮਾੜਾ ਦੁੱਧ 'ਚ ਹਲਦੀ ਪਾ ਕੇ ਲਿਆ ਦੇ, ਮੈਂ ਤਾਂ ਜਾਂਦਾ ਅੰਦਰ। ਆਏ
ਐਂ ਕਰਦਾ ਚਾਚਾ ਜਿਵੇਂ ਪਤਾ ਨੀ ਤੂੰ ਚੀਨ ਵਾਲੀ ਕੰਧ ਟੱਪਿਆ ਹੋਵੇਂ ਵੀ ਤੇਰੇ ਗੁੱਝੀਆਂ ਸੱਟਾਂ ਲੱਗ ਗਈਆਂ।
ਏ ਅੱਡੇ ਕੇ ਗਿਆ, ਅੱਡੇ ਕੇ ਗਿਆ, ਸੱਟ ਲੱਗੀ।
ਕਿਹਨੇ ਕਿਹਾ ਸੀ ਉੱਥੇ ਚੜਨ ਨੂੰ ਉੱਤੇ ਤੈਨੂੰ? ਨਾਲੇ ਉਹਨੂੰ ਕਹਿ ਮੈਥੋਂ ਨੀ ਕੁਛ ਹੁੰਦਾ ਹੈਗਾ, ਮੈਂ ਤਾਂ ਸਬਜ਼ੀ ਧਰਨੀ ਐ।
ਏ ਏ
ਲੈ, ਘਰੇ ਵੀ ਹਾਰਨ ਮਾਰੀ ਜਾਂਦੇ ਹੋ, ਦੱਸ।
ਯਾਰ, ਤੈਨੂੰ ਕਿਹਾ ਸੀ ਵੀ ਤੂੰ ਪਰਾਂ ਹੋ ਜਾ।
ਪਰੇ ਹੁਣ ਮੈਂ ਕਿਹੜਾ ਵਿਚਾਲੇ ਖੜੀ ਸੀ? ਇੱਧਰ ਦੀ ਵੀ ਕੱਢ ਸਕਦੇ ਸੀਗੇ, ਮੋਟਰਸਾਈਕਲ ਹੀ ਲੰਘਾਉਣਾ ਸੀ, ਕਿਹੜਾ ਇੱਥੇ ਟਰਾਲਾ ਲੰਘਾਉਣਾ ਸੀਗਾ?
ਕੰਮ ਨਿਬੜਿਆ ਨਹੀਂ ਹਜੇ ਤੇਰਾ?
ਨਹੀਂ, ਨਿਬੜਿਆ ਨਹੀਂ ਹਲੇ।
ਉਹ ਖੜ ਤਾਂ ਜਾਣ ਦੇ, ਉੱਧਰ ਖੜਦਾ ਤਾਂ ਉੱਧਰ ਪੈਰਾਂ 'ਚ ਮਾਰਨ ਲੱਗੇ ਨੇ, ਉਰਾਂ ਖੜਦਾ ਤਾਂ ਉਰਾਂ ਪੈਰਾਂ 'ਚ ਲੱਗੇ।
ਫਿਰ ਅੰਦਰ ਵਗ ਜਾਓ, ਮੈਨੂੰ ਕੰਮ ਕਰ ਲੈਣ। ਧੁੱਪ ਚਲੋ ਕਿੱਥੇ ਆ ਗਿਆ। ਹਾਂ, ਫੇਰ ਮਿੰਟ ਕੁ ਬਾਅਦ ਹੋਰ ਤਾਂ ਘਰ 'ਚ ਕੋਈ ਹੈ ਨਹੀਂ ਕਰਨ ਵਾਲਾ।
ਸਾਰੇ ਹੀ ਘਰ 'ਚ ਕਰਨ ਵਾਲੇ। ਮੈਂ ਤੈਨੂੰ ਐ ਪੁੱਛਦਾ ਸੀ ਵੀ ਠੀਕ ਐ ਹੁਣ ਤੂੰ?
ਕਿਉਂ, ਮੈਨੂੰ ਕੀ ਹੋਇਆ?
ਨਾਲੇ ਕਹਿੰਦੇ ਕੱਲ ਉਹ ਲੱਗ ਰਹੀਆਂ ਟੱਟੀਆਂ।
ਹੁਣ ਤਾਂ ਠੀਕ ਆ ਥੋੜੀਆਂ ਜਿਹੀਆਂ ਉਹ।
ਦਵਾਈ ਹੋਰ ਲਿਆ ਨਾ?
ਬਸ ਜਮਾਂ ਹੀ ਬੰਦ ਹੋ ਜਾਣਗੀਆਂ, ਮੁੜ ਕੇ ਫੇਰ ਜਾਊਂਗੀ ਭਾਈ, ਆਉਂਦੀ ਨਹੀਂ।
ਕੋਈ ਨਾ, ਨੀਮਾ ਕਰਾ ਲਾਂਗੇ।
ਬਸ ਉਹਦਾ ਲੋੜ ਨਹੀਂ ਹੈਗੀ, ਨੀਮੇ ਨੂਮੇ ਦਾ ਨਹੀਂ ਮੈਨੂੰ ਪਤਾ ਲੱਗਦਾ ਕੀ ਕਹਿੰਦੇ ਹੋ।
ਆਹਾ, ਚਾਚਾ ਕਿੱਧਰ ਵਗ ਗਿਆ?
ਚਾਚਾ ਇੱਥੇ ਹੀ ਫਿਰਦਾ ਹੋਊਗਾ ਹੁਣ, ਪਹਿਲਾਂ ਤਾਂ ਇੱਥੇ ਬੈਠਾ ਸੀਗਾ, ਪਤਾ ਨਹੀਂ ਕਿੱਧਰ ਗਿਆ।
ਮੈਂ ਤਾਂ ਐਂ ਕਹਿੰਦਾ ਸੀਗਾ।
ਕੀੜੀਆਂ ਨੇ, ਲੜ ਜਾਣਗੀਆਂ। ਹੱਥ ਪਾ ਕੇ ਖੜ ਗਏ।
ਮਹਾਂ ਜੇ ਚਾਚੇ ਨੂੰ 10,000 ਰੁਪਇਆ ਮਿਲ ਜਾਂਦਾ ਨਾ, ਤਾਂ ਮੈਂ ਕੱਪੜੇ ਲਿਆਉਂਦਾ ਆਪਦੇ।
ਅੱਛਾ।
ਧਰਨੇ ਧੁਰਨੇ ਤੇ ਜਾਂਦੇ ਰਹਿੰਦੇ ਆ ਫਿਰ।
ਹਾਂ।
ਨਾਲੇ ਦੋ ਚਾਰ ਪੱਗਾਂ ਜਿਹੀਆਂ ਲਿਆਉਂਦਾ।
ਅੱਛਾ, ਤੇ ਮੈਂ?
ਤੈਨੂੰ ਤਾਂ ਕੀ ਆ, ਤੇਰੇ ਲਈ ਤਾਂ ਬਥੇਰੇ ਰਹਿੰਦਾ ਕੀ ਜਾਣਾ ਕਿਤੇ।
ਤੇ ਜਾਣਾ ਹੋਵੇ ਜੇ ਧਰਨੇ ਤੇ ਜਾਣਾ, ਫਿਰ ਕੀ ਆਹ ਨਵੇਂ ਕੱਪੜੇ ਪਾ ਕੇ ਜਾਣੇ ਪੈਂਦੇ ਨੇ? ਜਿਹੜੇ ਘਸੇ ਪਿਟੇ ਹੈਗੇ ਉੱਥੇ ਪਾ ਕੇ ਬਹਿ ਜਾਓ, ਬਹਿਣਾ ਹੀ ਆ, ਉੱਥੇ ਜਾ ਕੇ ਕਿਹੜਾ ਕੁਛ ਕਰਨਾ ਹੈ?
ਬੰਦੇ ਦੀ ਪਰਸਨੈਲਿਟੀ ਤੋਂ ਪਤਾ ਲੱਗਦਾ ਵੀ ਬੰਦਾ ਹੈ।
ਪਰਸਨੈਲਿਟੀ, ਪੁਲਿਸ ਵਾਲੇ ਆ ਕੇ ਡਾਂਗਾਂ ਮਾਰਦੇ, ਫਿਰ ਭੱਜ ਲੈਂਦੇ, ਫਿਰ ਪਰਸਨੈਲਿਟੀ ਨਹੀਂ ਦੇਖਦੇ ਉਹ।
ਸਾਡੇ ਨਹੀਂ ਹੱਥ ਲਾ ਸਕਦਾ ਕੋਈ।
ਆਹੋ, ਆ ਤੁਹਾਡੇ ਵਰਗੇ ਹੀ ਮੂਹਰੇ ਭੱਜਦਾ ਹੁੰਦਾ ਸਾਰਾ, ਹਲੇ ਬੁੜੇ ਫੇਰ ਵੀ ਸਟੈਂਡ ਲੈ ਜਾਂਦੇ ਨੇ, ਬੈਠੇ ਹੁੰਦੇ
ਸਾਡੇ ਨਾਲ ਪਤਾ ਕੌਣ ਕਿਹੜੇ ਕਿਹੜੇ ਬੰਦੇ ਨੇ?
ਕੌਣ ਨੇ?
ਹਾਂ, ਵਧੀਆ ਕਹਿੰਦੇ ਕਹਾਉਂਦੇ ਲੀਡਰ ਨੇ ਸਾਡੇ ਨਾਲ।
ਆਹੋ, ਆਪਦੇ ਵਰਗੇ ਹੀ ਹੋਣਗੇ।
ਅਸੀਂ ਤਾਂ ਜਦੋਂ ਜਿਹੜੇ ਜਿਹੜੇ ਏਜੰਟ ਦੇ ਮੂਹਰੇ ਧਰਨਾ ਲਾ ਕੇ ਬਹਿ ਜਾਈਏ ਗੇਟ ਤੇ ਨਾ, ਉਹਦਾ ਪਤਾ ਹੀ ਨਹੀਂ ਲੱਗਦਾ ਵੀ ਹੈ ਕਿੱਥੇ ਆ ਉਹ।
ਹਾਂ, ਅੱਛਾ।
ਹਾਂ।
ਇੰਨੀਆਂ ਲੰਬੀਆਂ ਲੰਬੀਆਂ ਫੜਾਂ ਮੇਰੇ ਮੂਹਰੇ ਕਾਹਨੂੰ ਮਾਰਦੇ ਹੁੰਦੇ ਹੋ? ਮੈਨੂੰ ਤਾਂ ਤੁਹਾਡੇ ਬਾਰੇ ਸਾਰਾ ਕੁਝ ਪਤਾ ਹੀ ਹੈ। ਉਹਨਾਂ ਮੂਹਰੇ ਮਾਰਿਆ ਕਰੋ ਜਿਨ੍ਹਾਂ ਨੂੰ ਪਤਾ ਨਹੀਂ ਹੈਗਾ ਕੁਝ, ਉੱਥੇ ਫਾਇਦਾ ਹੁੰਦਾ ਅਗਲਾਂ ਦਾ।
ਆਏਂ ਆ, ਜੇ ਮੈਂ ਘਰੇ ਸੱਚ ਬੋਲਣ ਲੱਗ ਗਿਆ ਨਾ, ਫਿਰ ਉਹੀ ਆਦਤ ਮੈਨੂੰ ਬਾਹਰ ਬਣ ਜੂ। ਇਹ ਤੈਨੂੰ ਹੁਣ ਮੇਰੇ ਬਾਰੇ ਤੈਨੂੰ ਪਤਾ ਹੈ, ਬਸ ਤੂੰ ਸੁਣ ਲਿਆ ਕਰ।
ਚਲ ਚੰਗਾ। ਮੈਂ ਤਾਂ ਐ ਕਹਿੰਦੀ ਸੀ, ਮੇਰੀ ਮੰਮੀ ਨੇ ਆਉਣਾ, ਕੌਣ ਲੈਣ ਜਾਊਗਾ ਉਹਨਾਂ ਨੂੰ? ਫੋਨ ਆਇਆ ਪਿਆ, ਅੱਡੇ ਤੇ ਆਈ ਖੜੀ ਆ ਉਹ।
ਮੰਮੀ ਨੇ, ਮੈਂ ਤਾਂ ਦੇਖ ਫਿਰ ਹੁਣ ਜਾ ਰਿਹਾ।
ਲੈ, ਆਹ ਕੀ ਮਤਲਬ ਹੋਇਆ?
ਉਹ ਮੈਨੂੰ ਦੜਬੇ ਕੰਮ ਐ ਜ਼ਰੂਰੀ।
ਕੀੜੀਆਂ ਨੇ ਉੱਥੇ।
ਮੈਨੂੰ ਤਾਂ ਦੜਬੇ ਕੰਮ ਐ, ਤੂੰ ਐਂ ਕਰੀਂ, ਬਾਈ ਨੂੰ ਕਹਿ ਦੀਂ।
ਉਹ ਵੀ ਨਹੀਂ ਹੈਗਾ ਇੱਥੇ, ਉਹ ਸਰਾਲ ਹੀ ਫਿਰਦੀ ਆ ਕੱਲੀ ਘਰੇ।
ਬਾਈ ਨਹੀਂ ਹੈਗਾ, ਫਿਰ ਚਾਚਾ ਕਿੱਥੇ ਐ?
ਚਾਚਾ ਤਾਂ ਇੱਧਰ ਹੀ ਬੈਠਾ, ਉਹ ਪਰਲੇ ਪਾਸੇ।
ਫਿਰ ਉਹਨੂੰ ਕਹਿ ਦੀਂ, ਉਹੀ ਲਿਆਊਗਾ।
ਮੈਂ ਨਹੀਂ ਕਹਿੰਦੀ ਕੋਈ, ਹੁਣ ਚਾਚਾ ਜਾਊਗਾ ਲੈਣ ਮੇਰੀ ਮਾਂ ਨੂੰ?
ਉਹ ਜਾਣ ਨੂੰ ਤੂੰ ਕਹਿ ਕੇ ਤਾਂ ਦੇਖ, ਉਹ ਤਾਂ ਭੱਜਿਆ ਜਾਊ।
ਤੁਸੀਂ ਆਪ ਹੀ ਕਹਿ ਦੋ ਨਾ, ਜਾਂਦੇ ਜਾਂਦੇ ਕਹਿ ਹੀ ਜਾਓ, ਐਵੇਂ ਕੀ ਫਾਇਦਾ ਫਿਰ। ਚੱਲ ਨਹੀਂ, ਮੈਂ
ਉਹ ਤੂੰ, ਮੈਂ ਬਾਹਲਾ ਲੇਟ ਹੋ ਜੂ, ਮੈਂ ਤਾਂ ਰੂ ਮੋਬਾਈਲ ਚੱਕਣਾ ਇਹਦੀ ਭੁੱਲ ਗਿਆ।
ਫਿਰ ਖਾਣ ਪੀਣ ਨੂੰ ਵੀ ਲਿਆਉਣਾ ਮੰਮੀ ਨੂੰ ਕੋਈ ਸ਼ਾਹੀ ਪਨੀਰ, ਮਟਰ ਪਨੀਰ, ਕੜਾਹੀ ਪਨੀਰ ਤੇ ਆਹ ਪੂੜੀਆਂ, ਕਾਲੇ ਛੋਲੇ ਤੇ ਖੀਰ, ਆਹ ਚੀਜ਼ਾਂ ਬਣਾ ਲਾਂਗੇ, ਬਸ ਬਹੁਤ ਹੈ।
ਐਡਾ ਕੀ ਗਾਹਾਂ ਉਹ ਮੁੰਡੇ ਦੀ ਪੰਜੀਰੀ ਲੈ ਕੇ ਆਈ ਐ।
ਕਿਹਦੇ ਮੁੰਡੇ ਦੀ?
ਤੇਰੇ ਮੁੰਡੇ ਦੀ।
ਨਾ ਪੰਜੀਰੀ ਕਾਹਨੂੰ ਲੈ ਕੇ ਆਈ ਆ? ਤਾਂ ਮੈਨੂੰ ਮਿਲਣ ਆਉਂਦੀ ਐ।
ਫੇਰ ਫਿਰ ਨਹੀਂ ਤਾਂ ਇਹਦਾ ਆਇਆ ਆਇਆ ਗਣਿਆ ਤੇ।
ਫੇਰ ਇੰਨੇ ਟਾਈਮ ਬਾਅਦ ਵਿਚਾਰੀ ਆਊਗੀ, ਤੁਹਾਡੀ ਇਹ ਚ ਸੋਭਾ, ਤੁਹਾਡੀ ਇੱਜ਼ਤ ਬਣੂਗੀ, ਮੇਰਾ ਕੀ ਐ?
ਉਹ ਕਿਹੜਾ ਨਾਲੇ ਛੇਤੀ ਵਗ ਜੂਗੀ, ਘੱਟੋ ਘੱਟ 10-15 ਦਿਨ ਲਾਊ ਇੱਥੇ। ਖਵਾ ਦੀ ਰੋਜ਼ ਇੱਕ ਇੱਕ ਕਰਕੇ ਆਈਟਮ ਖਵਾ ਦੀ ਉਹਨੂੰ ਜਿਹੜੀ ਖਵਾਉਣੀ ਹੋਊ।
ਤੇ 10-15 ਦਿਨ ਵੀ ਆਪਾਂ ਇਹ ਚੀਜ਼ਾਂ ਵਧੀਆ ਤੋਂ ਵਧੀਆ ਚੀਜ਼ ਖਵਾਵਾਂਗੇ, ਨਹੀਂ ਤਾਂ ਰੈਸਟੋਰੈਂਟ 'ਚ ਲੈ ਜਾ ਕਰੋ ਸ਼ਾਮ ਨੂੰ ਭਾਈ ਡੇਲੀ।
ਉਹ ਤੂੰ ਬੁੜੀ ਨੂੰ ਹੀ ਨਾ ਵਿਗਾੜਦੀ, ਰਹਿਣ ਦੇ।
ਚਲ ਚੰਗਾ, ਵਗ ਜਾਓ ਤੁਸੀਂ, ਮੈਂ ਉਹਨੂੰ ਦੇਖਦੀ ਆ ਚਾਚਾ ਕਿੱਥੇ ਆ। ਓਹੋ, ਚਾਚਾ ਤਾਂ ਜਿੰਦਾ ਲਾ ਕੇ ਗਿਆ। ਮੇਰੀ ਵੀ ਗੱਲ ਦਿਮਾਗ 'ਚੋਂ ਹੀ ਨਿਕਲ ਗਈ ਵੀ ਚਾਚਾ ਤਾਂ ਆਪ ਖੇਤ ਗਿਆ ਹੋਇਆ। ਹੁਣ ਕੀ ਕਰਾਂ ਮੈਂ? ਚਲ ਗੁਆਂਢੀਆਂ ਦੇ ਮੁੰਡੇ ਨੂੰ ਦੇਖਦੀ ਆ ਪੁੱਛ ਕੇ, ਨਹੀਂ ਖੜੀ ਰਹੂਗੀ, ਜਦੋਂ ਇਹ ਆ ਜਾਊਗਾ ਆਪੇ ਲੈ ਆਊ।
ਉਹ ਰੋਕੀ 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 ਰੋਕ ਲਾ, ਉਹ ਕੁੜਮਣੀ ਆ ਰਹੀ ਹੈ ਮੇਰੀ ਕੁੜਮਣੀ।
ਉਹ ਕੀ ਹੋ ਗਿਆ? ਉਹ ਫਿਰ ਤੂੰ ਹੌਲੀ ਕਹਦੇ ਮੇਰੇ ਮੋਢੇ।
ਉਹ ਜੱਗੇ ਦੀ ਸੱਸ ਆ ਰਹੀ ਹੈ, ਆ ਜਾ ਲੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਆ ਪੁੱਤ?
ਹਾਂ ਜੀ ਹਾਂ,
ਹੋਰ ਉਹ ਮੈਂ ਫੋਨ ਕਰਿਆ ਸੀ ਗੁੜੀਆ ਨੂੰ, ਕਹਿੰਦੀ ਸੀ ਆਉਣੀ ਆ ਲੈਣ।
ਤੁਸੀਂ ਕਿਵੇਂ ਬੈਠੇ ਉਰੇ? ਆਇਆ ਨਹੀਂ ਕੋਈ ਲੈਣ?
ਹਜੇ ਆਏ ਨਹੀਂ ਜੀ ਕੋਈ ਲੈਣ।
ਆਜੋ ਜੀ ਆਜੋ, ਚੱਕੋ ਬੈਗ, ਚੱਲੀਏ ਮੋਟਰ ਹੈਂਡ।
ਆਏ ਤੂੰ ਐਂ ਕਰ, ਅਸੀਂ ਜਾਂਦੇ ਆ ਮੋਟਰਸਾਈਕਲ ਤੇ, ਤੂੰ ਆ
ਚਲੋ।
ਅੱਛਾ, ਉਹ ਤਿੰਨੇ ਬਾਗ ਚੱਲਾਂਗੇ ਚਾਚੇ,
ਜੀ ਤੁਰ ਕੇ। ਤਿੰਨੇ ਕਿਵੇਂ ਬੈਠਾਂਗੇ? ਮੇਰੀ ਲੱਤ ਦੁਖਦੀ ਆ ਯਾਰ, ਠੀਕ ਹੈ ਤੈਨੂੰ ਦੱਸਿਆ ਤਾਂ ਹੈਗਾ ਦੀ।
ਫਿਰ ਤੂੰ ਤੁਰ ਕੇ ਆ ਜਾ, ਮੈਂ ਮਾਸੀ ਨੂੰ ਲੈ ਜਾਣਾ।
ਮੈਂ ਤੁਰ ਕੇ ਕਿਵੇਂ ਹੂੰ, ਮੇਰੀ ਲੱਤ ਦੁਖਦੀ ਆ ਯਾਰ।
ਚੱਲ ਫਿਰ, ਚੱਲ ਕੋਈ ਨਾ, ਆ ਜਾ, ਤੂੰ ਚਲਾ ਲੇਗਾ, ਨਾਲੇ ਇਹਦੇ ਮੌਰ ਭੰਨ ਦੇ ਨਾਲੇ ਆਪਦਾ ਤਾਂ ਤੜਾਈ ਬੈਠੀ ਆ ਚੂਹਾ।
ਮੈਂ ਆਪੇ ਚਲਾ ਲੂੰਗਾ। ਕਾਹ ਨੂੰ ਤੂੰ ਆ ਜੀ ਮੜਾ।
ਚੱਲ ਕੋਈ ਨਾ, ਆ ਜਾ। ਲਿਆ ਮਾਸੀ ਦਾ ਬੈਗ ਫੜਾ ਦੇ ਮੈਨੂੰ,
ਲਓ।
ਲੈ ਪਿੱਛੇ ਹੋ।
ਉਹ ਬੈਠੇ ਨਹੀਂ ਜਾਣਾ ਤਿੰਨਾਂ ਤੋਂ।
ਚੱਲ ਫਿਰ ਤੂੰ ਚਲਾ, ਮੈਂ ਬਹਿ ਜੂੰਗਾ।
ਉਹ ਨਹੀਂ, ਤੂੰ ਆ ਜੀ, ਤੈਨੂੰ ਮੈਂ ਲੈ ਜਾਣਾ ਆ ਕੇ।
ਉਹ ਤੂੰ ਆਉਣਾ ਨਹੀਂ ਮੁੜ ਕੇ।
ਤੂੰ ਆ ਫੜਾ ਫੜਾ ਤੇਰੀ ਮਾਸੀ ਨੂੰ ਬੈਗ ਫੜਾ।
ਲੈ ਮਾਸੀ ਲੈ ਜੀ, ਫਿਰ ਮੈਨੂੰ ਕਿਤੇ ਉਰੇ ਬੈਠਾ ਰਹਾ ਮੈਂ ਆਪੇ, ਮੈਂ ਤੁਰ ਕੇ ਨਹੀਂ ਆਉਂਦਾ, ਮੈਂ ਤਾਂ ਬੈਠਾ ਫਿਰ ਉਰੇ।
ਲੈ ਜੂ ਲੈ ਜੂ, ਆ ਜੀ ਆਪੇ। ਓਏ ਆ ਜੀ ਯਾਰ,
ਆ ਜੂ ਚੱਲ।
ਚੱਲੀਏ ਜੀ।
ਹਾਂਜੀ ਚਲੋ।
ਹੋਰ ਲਾਣਾ ਬਾਣਾ ਠੀਕ ਆ? ਲਾਣੇਦਾਰ ਨਹੀਂ ਹੈ?
ਹਾਂਜੀ, ਸਾਰੇ ਠੀਕ ਹੈ, ਤੁਸੀਂ ਦੱਸੋ ਆਪਣੀ ਗੱਲ।
ਵਧੀਆ ਜੀ ਆਪਣਾ ਤਾਂ, ਹਾਂ ਚੱਲ ਹੀ ਜਾਂਦਾ ਬਸ।
ਚਲੋ ਚੰਗੀ ਗੱਲ ਹੈ ਜੀ। ਚਲੋ ਵਧੀਆ ਜੀ, ਜਿਹੋ ਜਿਹਾ ਟਾਈਮ ਨਿਕਲਦਾ ਜੀ ਵਧੀਆ ਹੈ।
ਹੋਰ ਪਿੰਡ ਵਾਲੇ ਚਲੋ ਫੋਨ ਫਾਨ ਕਰਦਿਆ ਕਰੋ ਪਹਿਲਾਂ।
ਬਸ ਕਰਿਆ ਸੀਗਾ ਜੀ ਫੋਨ, ਤੁਹਾਡਾ ਨੰਬਰ ਨਹੀਂ ਸੀ ਮੇਰੇ ਕੋਲੇ, ਨਹੀਂ ਮੈਂ ਸੋਨੂੰ ਕਰ ਦਿੰਦੀ।
ਮੇਰਾ ਲੰਬਾ ਹੈ ਹੀ ਨਹੀਂ ਤੁਹਾਡੇ ਲਵੇ।
ਨਾ ਜੀ, ਮੇਰੇ ਕੋਲੇ ਹੈ ਨਹੀਂ ਸੀ, ਨਿਕਲ ਗਿਆ ਉਦੋਂ।
ਮੈਂ ਪਰਚੀ ਬਣਾ ਕੇ ਮੈਂ ਤੇ ਉਹਨੂੰ ਨੰਬਰ ਦੇ।
ਠੀਕ ਹੈ ਜੀ।
ਹਾਂ, ਇਹਨਾਂ ਨੂੰ ਨਾ ਕਰਿਆ ਕਰੋ, ਇਹਦਾ ਕੰਮ 'ਚ ਬਿਜੀ ਰਹਿੰਦੇ ਨੇ।
ਹਾਂ, ਪਹਿਲਾਂ ਤਾਂ ਫੋਨ ਹੀ ਨਹੀਂ ਚੱਕਦੇ ਸੀ, ਜੇ ਫੋਨ ਚੱਕਿਆ ਹਜੇ ਤੱਕ ਭੇਜਿਆ ਨਹੀਂ ਕੋਈ।
ਉਹ ਆਈ ਹੈ, ਮੈਨੂੰ ਕਰਿਆ ਕਰੋ ਫੋਨ, ਮੈਂ ਤਾਂ ਪਿੰਡੋਂ ਲੈ ਆਇਆ ਕਰੂੰ ਤੁਹਾਨੂੰ।
ਠੀਕ ਹੈ ਜੀ। ਚੰਗੀ ਗੱਲ ਹੈ ਜੀ।
ਹਾਂ, ਮੇਰੇ ਉਹਦੇ ਨਾਲ ਟੈਨਸ਼ਨ ਕਰਿਆ ਕਰੋ ਇਹ ਗੱਲ।
ਨਾ ਨਾ, ਮੈਨੂੰ ਟੈਨਸ਼ਨ ਹੀ ਹੈ ਨਹੀਂ।
ਲੈ ਬੈਗ ਮੈਨੂੰ ਫੜਾ ਦਿਓ ਜੀ। ਆਜੋ ਆਜੋ।
ਭਾਈ ਮਮਤਾ, ਉਹ ਤੇਰੀ ਮੰਮੀ ਆਈ ਹੈ, ਮੰਮੀ ਜੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ? ਮੈਂ ਉੱਥੇ ਡੀਕੀ ਆਨੀ ਆ, ਤੂੰ ਭੇਜੇ ਨਹੀਂ ਕੋਈ।
ਹਾਂਜੀ ਵਧੀਆ, ਤੁਸੀਂ ਦੱਸੋ? ਮੰਮੀ ਮੈਂ ਕੀ ਕਰਦੀ, ਤੁਸੀਂ ਫਿਰ
ਆ ਤੇਰਾ ਚਾਚਾ ਉਧਰੋਂ ਆਉਂਦੇ ਸੀਗੇ, ਫਿਰ ਇਹ ਮੈਨੂੰ ਕਹਿੰਦੇ ਤੁਸੀਂ ਇੱਥੇ ਬੈਠੇ ਹੋ ਜੀ, ਫਿਰ ਇਹ ਲਿਆਏ ਨੀ ਮੈਨੂੰ ਤਾਂ ਨਾਲ ਹੁਣ।
ਅੱਛਾ ਚੱਲ ਚਾਚਾ ਵਧੀਆ ਕੀਤਾ ਤੁਸੀਂ ਲੈ ਆਏ।
ਹੋਰ
ਉਹ ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਲੈ ਆਓ, ਉਹ ਕਹਿੰਦੇ ਮੇਰੇ ਕੋਲ ਟਾਈਮ ਨਹੀਂ ਹੈਗਾ, ਉਧਰੋਂ ਦੂਜਾ ਵੀ ਖੇਤ ਗਿਆ ਹੋਇਆ ਸੀ। ਤੁਹਾਡਾ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਤੁਸੀਂ ਵੀ ਖੇਤ ਹੋ, ਮੈਨੂੰ ਤਾਂ ਐ ਸੀ ਇੱਥੇ ਹੀ ਹੋਵੋਗੇ।
ਮੈਂ ਤੈਨੂੰ ਦੱਸ ਕੇ ਦੇ ਦੇ ਭਾਈ ਮੈਂ ਖੇਤ ਜਾਣਾ।
ਆ ਹਾਂ, ਮੇਰੇ ਦਿਮਾਗ 'ਚੋਂ ਹੀ ਗੱਲ ਨਿਕਲ ਗਈ। ਫਿਰ ਮੈਂ ਫੋਨ ਮੈਨੂੰ ਐ ਸੀ ਹਲੇ ਮੈਂ ਗੁਆਂਢੀਆਂ ਦੇ ਮੁੰਡੇ ਨੂੰ ਪੁੱਛਣਾ ਸੀਗਾ ਜਾਨੂੰ, ਚੱਲ ਤੁਸੀਂ ਆਈ ਗਏ।
ਹੋਰ ਮੈਂ ਤਾਂ ਅੱਡੇ ਤੇ ਉੱਤਰ ਕੇ ਜਦੋਂ ਦੀ ਬੈਠੀ ਆਂ ਚਾ
ਹੋਰ ਕੋਈ ਕਰਦੇ ਫੋਨ ਚੱਕ ਕੇ ਮੋਟਰਸਾਈਕਲ ਨਾਲ ਦੀ ਨਾਲ ਵਗ ਜਾਣਗੇ।
ਫਿਰ ਹੁਣ
ਆਪਦੇ ਬਾਰੇ ਪਤਾ ਨਹੀਂ ਇਹਦੇ ਸੱਪ ਲੜਦਾ।
ਫਿਰ ਮੈਂ ਕੀ ਕਰਾਂ, ਕਹਿੰਦਾ ਪਤਾ ਨਹੀਂ ਰੈਲੀ ਰੂਲੀ ਤੇ ਜਾਣਾ, ਕਹਿੰਦਾ ਕੱਪੜੇ ਕੁੱਪੜੇ ਲੈ ਕੇ ਆਉਣੇ ਨੇ ਆਪ ਨੂੰ, ਕਹਿੰਦਾ ਉੱਥੇ ਜਾਣਾ,
ਯਾਰ ਇੰਨੀ ਨਹੀਂ ਮੁੱਕਦੀ ਆ ਘਰੇ ਗੋਲਾ ਬੰਨ ਰੱਖਿਆ ਇਹਨੇ ਸ਼ਾਮ ਦਾ ਕੋਈ।
ਧਰਨਾ ਲਾਉਣਾ, ਕਹਿੰਦਾ ਪਤਾ ਨਹੀਂ ਕਿੱਥੇ ਕਹਿ ਰਿਹਾ ਸੀਗਾ।
ਚਲੋ
ਵਿਚਾਰੇ ਇਹ ਟੱਕਰੇ ਤੇ ਇਹ ਲਿਆਏ ਨਹੀਂ, ਮੈਂ ਬੈਠੀ ਝਾਕੀ ਜਾਂਦੀ ਉੱਥੇ ਧੁੱਪੇ ਬੈਠੀ ਸੀ।
ਹੋਰ ਲੈ ਮਾਂ ਐਵੇਂ ਕਿਵੇਂ ਬਿਠਾਈ ਰੱਖ ਤੈਨੂੰ, ਮੈਂ ਤਾਂ ਕਿਸੇ ਨਾ ਕਿਸੇ ਨੂੰ ਤਾਂ ਭੇਜਦੀ ਹੋਈ ਮੈਂ ਫਿਰ।
ਹੋਰ
ਚੱਲ ਕੋਈ ਨੀ, ਐਂ ਕਰ ਤੁਸੀਂ ਬੈਠੋ, ਫਿਰ ਮੈਂ ਚਾਹ ਲਿਆਵਾਂ
ਉਹ ਚੱਲ
ਆਏ ਤੂੰ ਚਾਹ ਬਣਾ, ਮੈਂ ਸਮੋਸੇ ਲਿਆਉਣਾ।
ਮੰਮੀ ਕੇ ਅੰਦਰ ਹੀ ਆਉਂਗੇ? ਸਮੋਸੇ ਤਾਂ ਇਹਨਾਂ ਦੇ ਤਾਂ ਐਸਿਡ ਬਣਦਾ, ਤਾਂ ਖਾਂਦੇ ਨਹੀਂ ਸਮੋਸੇ।
ਉਹ ਖਾ ਲੈਣਗੇ, ਕੁਛ ਨਹੀਂ ਹੁੰਦਾ। ਇੱਕ
ਉਹ ਮੈਂ ਤਾਂ ਖਾਦੇ ਨੀ ਜੀ, ਕਿਉਂ ਪਕਾਈ ਕਰਦੇ ਧੁੱਪੇ ਹੁਣ ਆਏ ਹੋ ਖੇਤੋਂ।
ਥੋੜਾ ਮੈਂ ਫੜ ਲੈਣਾ ਭਕਾਈ ਨੂੰ, ਕਿੱਡੀ ਗੱਲ ਆ, ਮਸਾਂ ਤਾਂ ਆਏ ਹੋ ਤੁਸੀਂ।
ਹਾਂ ਚਲੋ ਫਿਰ ਲੈ ਆਓ, ਕੋਈ ਨੀ।
ਹਾਂ ਮੈਂ ਲਿਆਉਣਾ,
ਨਾਲੇ ਐਂ ਕਰਿਓ ਮਟਰ ਲਿਆ ਦੇ ਆਉਂਦੇ ਹੋਏ ਹਨਾ, ਸਬਜ਼ੀ।
ਟਮਾਟਰ ਵੀ ਲਿਆਉਂਗਾ।
ਹਾਂ ਪਨੀਰ ਵੀ ਲਿਆ ਥੋੜਾ ਜਿਹਾ ਸਬਜ਼ੀ ਬਣਾ।
ਚੰਗਾ।
ਹਾਂ ਠੀਕ ਹੈ। ਹੋਰ ਦੱਸ ਮੰਮੀ, ਪਾਣੀ ਲਿਆ ਕੇ ਦੇਵਾਂ ਤੈਨੂੰ?
ਬਹਿ ਜਾ ਪੁੱਤ, ਕੋਈ ਨੀ ਪਾਣੀ ਫਿਰ ਪੀ ਲਈ।
ਪਾਣੀ ਲਿਆ ਕੇ ਦੇਵਾਂ?
ਤੂੰ ਦੱਸ ਠੀਕ ਹੈ?
ਹਾਂ
ਮਾਸੀ ਜੀ ਆ ਰਹੀ ਆ। ਮਾਸੀ ਜੀ ਸਤਿ ਸ੍ਰੀ ਅਕਾਲ।
ਹਾਂ ਸਤਿ ਸ੍ਰੀ ਅਕਾਲ, ਹੋਰ ਠੀਕ ਆ ਜੀ?
ਮਾਸੀ ਜੀ ਤਾਂ ਕਦੋਂ ਦੀ ਆ ਰਹੀ ਆ, ਹੁਣ ਪਤਾ ਲੱਗਿਆ।
ਹੋਰ ਮੈਂ ਤਾਂ ਅੱਡੇ ਤੇ ਬੈਠੀ ਸੀਗੀ।
ਲੈ ਫੇਰ ਕੀ ਹੋ ਗਿਆ ਹੁਣ ਦੀ ਕੀ ਮੈਨੂੰ ਐ ਮੱਚਦੀ ਕਾਹਤੋਂ ਆਂਗੀ?
ਚੱਲ ਕੋਈ ਕੋਈ ਨੀ, ਤੂੰ ਨਿਆ ਨਾ ਨਾ ਨਿਆਣੀ ਹੈ ਤਾਂ ਪੁੱਤ, ਕੋਈ ਨੀ, ਗੁੱਸਾ ਨਾ
ਆਹ ਦੇ ਲੈ, ਐ ਬੋਲਦੀ ਆ ਮੰਮੀ ਜਦੋਂ ਦੇਖੋ।
ਨਹੀਂ ਮਾਸੀ ਜੀ ਮੈਨੂੰ ਹੁਣ ਪਤਾ ਲੱਗਾ, ਮੈਨੂੰ ਜਦੋਂ ਪਤਾ ਲੱਗਾ ਮੈਂ ਜਦੀ
ਕਰਿਆ ਕਰ।
ਮਾਸੀ ਮੰਮੀ ਗੱਲ ਸੁਣ, ਕਦੋਂ ਦਾ ਪਤਾ ਸਾਹਮਣੇ ਉਹਦੇ ਬਿੱਲ ਵਿੱਚ ਦੀ ਕੱਦੀ ਦੇਖੀ ਜਾਂਦੀ ਸੀ, ਮੈਂ ਝਾਕੀ ਜਾਂਦੀ ਸੀ ਇਹਦੇ
ਆ ਗਈ।
ਚੱਲ ਕੋਈ ਨੀ
ਕੰਨੀ।
ਬਾਈ ਜਾਨੀ ਚੁਗਲਖੋਰ ਨੇ।
ਪੁੱਤ ਫਿਰ ਇਹ ਚੱਲ
ਹਾਂ
ਮੇਰੀ ਮਾਂ ਮੂਹਰੇ ਮੈਨੂੰ ਹੀ ਬੋਲੀ ਜਾਂਦੀ ਆ।
ਫਿਰ ਤੈਨੂੰ ਨੀ ਪਤਾ ਲੱਗਦਾ ਮੇਰੀ ਵੀ ਤਾਂ ਮਾਂ ਆਂਗੀ।
ਨਾ ਨਾ ਇਹ ਨਾ। ਹਾਂ ਪੁੱਤ ਦੋਮਾਂ ਦੀ ਮਾਂ ਮੈਂ, ਕੋਈ ਨੀ ਫੇਰ ਕੀ ਹੋ ਗਿਆ, ਕੋਈ ਨੀ
ਆਹੋ ਹੈਗੀ ਆ ਮਾਂ।
ਸ਼ਰੀਕਾ ਕਰਦੇ ਮੇਰੇ ਨਾਲ ਦੇ ਸੂਟ ਪਾਉਂਦੀ ਆ।
ਤੂੰ ਜਾਣਦੀ ਨੀ ਮੰਮੀ, ਤੂੰ ਜਾਣਦੀ ਨੀ, ਸਰਾਲ ਜੀ ਬਹੁਤ
ਫਿਰ ਪਾਉਣੀ ਹੈ ਪੁੱਤ। ਹੋਰ ਹੁਣ
ਨਾ ਲੈ ਕੇ ਕੌਣ ਆਇਆ ਮਾਸੀ ਤੈਨੂੰ?
ਖਰਾਬ ਆ। ਚਾਚਾ ਲੈ ਕੇ ਆਇਆ ਸੀ।
ਚਾਚਾ ਜੀ ਗਏ ਸੀ ਤੇਰੇ ਵਿਚਾਰੇ, ਉਹ ਲੈ ਕੇ ਆਏ ਨੀ ਮੈਨੂੰ ਤਾਂ ਉਧਰੋਂ। ਹੋਰ ਹੋਰ ਉਧਰੋਂ ਆਉਂਦੇ ਸੀਗੇ, ਮੈਂ ਤਾਂ ਧੁੱਪੇ ਉੱਥੇ ਬੈਠੀ ਅੱਡੇ ਤੇ ਝਾਕੀ ਜਾਂਦੀ ਸੀ।
ਚਾਚਾ ਜੀ ਚੌਰੇ ਦੇ ਨਾਲ ਆਈਆਂ। ਅੱਛਾ
ਹੈਂ
ਲੈ ਦੇਖ ਲੈ ਕੁੜੇ, ਉਹ ਕੀ ਕਹਿੰਦਾ ਗਾ ਵਿਚਾਰਾ, ਉਹ ਤਾਂ ਇੰਨਾ ਚੰਗਾ ਗਾ।
ਮੈਂ ਤਾਂ ਊਂ ਕਹਿ ਕੌਣ ਆ?
ਇਹਨੇ ਕੁਛ ਕਿਹਾ, ਕੁਛ
ਨਹੀਂ ਮਾਸੀ ਮੈਂ ਤਾਂ ਇਹ ਕਹਿਣੀ ਆ,
ਹੂੰ
ਕਿਹਾ ਮੰਮੀ ਨੇ।
ਮਾਸੀ ਚਾਚਾ ਜੀ ਦੇ ਨਾਲ ਆਈਆਂ। ਤੁਰ ਕੇ ਆਈ ਤੀ ਕਿ ਮੋਟਰਸਾਈਕਲ ਤੇ ਲੈ ਆਏ ਤੀ?
ਨਾ ਮੋਟਰਸਾਈਕਲ ਤੇ ਆਏ ਆ ਅਸੀਂ ਤਾਂ।
ਲੈ ਇੰਨਾ ਦਿਮਾਗ ਨੀ ਕੰਮ ਕਰਦਾ, ਮੋਟੇ ਦਿਮਾਗ ਦੀ ਆ ਵੀ ਜਮਾ ਹੀ।
ਅੱਛਾ
ਦੱਸ ਜੇ ਹੁਣ ਤੁਰ ਕੇ ਆਉਣਾ ਹੁੰਦਾ।
ਵੇ ਤੂੰ ਮੈਨੂੰ ਮਾਸੀ ਸਾਹਮਣੇ ਕਿਵੇਂ ਬੋਲਦੀ ਹੈਗੀ?
ਚੱਲ ਪੁੱਤ ਕੋਈ ਨੀ, ਕੋਈ ਨੀ ਨਿਆਣਾ, ਚੱਲ ਕੋਈ ਨੀ, ਬਾਹਲਾ ਨੀ ਬੋਲਦੇ ਹੁੰਦੇ ਪੁੱਤ, ਕੋਈ ਨੀ, ਚੱਲ
ਚੱਲ ਮੰਮੀ ਤਾਂ ਖਾਣ ਨੂੰ ਪੈਂਦੀ ਆ। ਤੂੰ ਅੰਦਰ ਆ ਜਾ, ਇੱਥੇ ਨਾ ਬਹਿ, ਆ ਜਾ ਬੈਗ ਲੈ ਫੜਾ।
ਮੈਂ ਵੀ ਚੱਲਦੀ ਹੈਗੀ।
ਕੀ ਗੱਲ ਆ, ਸਾਨੂੰ ਨਾਲ ਚਿਪਕ ਕੇ ਚਿੱਚੜ ਵਾਂਗੂ ਚਿਪਕ ਕੇ ਹੀ ਜਾਣਾ ਹੈ?
ਚੱਲ ਕੋਈ
ਹੋਰ ਸੁਣਾ ਮੰਮੀ।
ਹੋਰ ਸਾਰੇ ਠੀਕ ਆ ਪੁੱਤ, ਤੇਰੇ ਚਾਚੇ ਕੇ ਵੀ ਠੀਕ ਆ। ਉਹ ਕੱਲ ਕੁੜੀਆਂ ਆਈਆਂ ਸੀ ਉਧਰਲੀਆਂ।
ਅੱਛਾ, ਰੱਖ ਲਈ।
ਉਹ ਤੈਨੂੰ ਯਾਦ ਕਰਦੀਆਂ ਸੀ ਹੋਰ।
ਅੱਛਾ ਮੰਮੀ, ਤੈਨੂੰ ਪਤਾ ਹੀ ਆ ਮੇਰੇ ਤੋਂ ਕਿੱਥੇ ਆਇਆ ਜਾਂਦਾ, ਮਗਰ ਜੇ ਕੋਈ ਸਾਂਭਣ ਵਾਲਾ ਹੋਵੇ ਫਿਰ ਤਾਂ ਹੋਵੇ ਵੀ, ਮੈਨੂੰ ਤਾਂ ਇਹਦਾ ਕੋਈ ਸਹਾਰਾ ਨਹੀਂ ਹੈਗਾ।
ਇਹ ਕੰਮ ਕੁੰਮ ਕਰਦੀ ਨੀ?
ਕਿੱਥੇ ਕਰਦੀ ਹੈ, ਵੰਡੇ ਪਾ ਕੇ ਰੱਖ ਲਈ ਚਾਚੀ ਆ।
ਚੱਲ
ਚਾਚਾ ਆ ਗਏ ਤੁਸੀਂ?
ਹਾਂ ਹਾਂ, ਲੈ ਭਾਈ।
ਲਿਆਏ ਕੁਛ ਕਿ ਨਾ?
ਲੈ ਸਮੋਸੇ ਤੇਰੀ ਮੰਮੀ ਨੂੰ ਖਵਾ ਨਾਲੇ ਖਾ।
ਲੈ ਇਹਨਾਂ ਨੂੰ ਕੀ ਸੀਗਾ, ਮੈਂ ਤਾਂ ਖਾਂਦੀ ਨੀ ਜੀ।
ਲੈ, ਇਹਨਾਂ ਨੂੰ ਕੀ ਹੁੰਦਾ,
ਨਾ ਨਾ, ਲੈ ਹੁਣ।
ਤੇਜ਼ਾਬ ਜਿਹਾ ਬਣ ਜਾਂਦਾ ਸੀ।
ਖਾ ਲਾਂਗੇ।
ਨਾ ਨਾ ਮੰਮੀ, ਹੁਣ ਖਾ ਲਿਓ। ਚਾਚਾ ਇੰਨੇ ਪਿਆਰ ਨਾਲ ਤਾਂ ਲੈ ਕੇ ਆਇਆ, ਮੈਂ ਪਲੇਟਾਂ ਲੈ ਕੇ ਆਉਂਦੀ ਹਾਂ।
ਤੇਰੇ ਤੇਰੇ ਬਹਾਨੇ ਨਾਲ ਅਸੀਂ ਖਾ ਲਾਂਗੇ।
ਅੱਛਾ ਜੀ।
ਹੋਰ
ਚਲੋ।
ਕਿਵੇਂ?
ਮਾਂ ਚੱਲ ਬਹਾਨੇ ਨਾਲ ਅਸੀਂ ਖਾ ਲਾਂਗੇ।
ਅੱਛਾ, ਮੈਂ ਲੈ ਕੇ ਆਉਂਦੀ ਹਾਂ ਪਲੇਟਾਂ।
ਹੋਰ ਸਿਹਤਾਂ ਠੀਕ ਰਹਿੰਦੀਆਂ ਨੇ?
ਹਾਂਜੀ ਵਧੀਆ, ਤੁਸੀਂ ਦੱਸੋ? ਗੋਡੇ ਗੁੱਡੇ ਠੀਕ ਹੈ ਜੀ ਤੁਹਾਡੇ?
ਹਾਂ, ਗੋਡੇ ਤਾਂ ਠੀਕ ਨੇ।
ਚਲੋ।
ਤੁਸੀਂ ਸੁਣਾਓ?
ਵਧੀਆ ਜੀ। ਖੇਤ ਬੰਨੇ ਜਾ ਆਉਣੇ ਆ।
ਹੁਣ ਹਾਂ, ਜਾ ਆਉਣੇ ਆ, ਹੁਣੇ ਆਇਆ ਸੀ, ਖੇਤੋਂ ਹੀ ਆ ਰਿਹਾ ਸੀ ਮੈਂ ਤਾਂ।
ਚੱਲ ਜਵਾਕਾਂ ਨੂੰ ਸਹਾਰਾ ਜੀ ਵਧੀਆ।
ਹਾਂ, ਇਹਨਾਂ ਨੂੰ ਸਾਰਾ ਹੋਰ ਕੀ ਆ, ਇੱਥੇ ਆਪਣਾ ਕੀ ਰੱਖਿਆ।
ਇਹ ਤਾਂ ਹੈ।
ਮੈਨੂੰ ਤਾਂ ਕਦੋਂ ਦੀ ਬਾਹਲੀ ਚਾਚਾ ਭੁੱਖ ਲੱਗ ਰਹੀ ਸੀ, ਮੈਂ ਤਾਂ ਕੁਛ ਬਣਾਇਆ ਵੀ ਨਹੀਂ ਹੈਗਾ। ਮੰਮੀ ਵੀ ਕਹਿੰਦੀ ਹੋਊਗੀ ਵੀ ਲੈ ਦੱਸ, ਇਹਨੇ ਹਾਲੇ ਤੱਕ ਮੈਨੂੰ ਕੁਛ ਖਵਾਇਆ।
ਨਾ ਨਾ ਪੁੱਤ,
ਚਾਚਾ ਤੁਸੀਂ ਵੀ ਖਾਓਗੇ ਕਿ ਨਾ? ਤੁਹਾਡੇ ਤਾਂ ਚਾਅ ਬਣ ਗਿਆ।
ਮੈਂ ਖਾਊਂਗਾ, ਮੇਰਾ ਕਿਹੜਾ ਕਦੋਂ ਲੰਘਦਾ ਨਹੀਂ ਹੈਗਾ, ਦੇਖ ਰਹੇ ਐਂ ਕਰਦੇ ਨੇ।
ਤੁਸੀਂ ਖਾਓਗੇ?
ਖਾ ਲੈਣਗੇ ਇੱਕ, ਚੱਲ ਕੋਈ ਨੀ।
ਉਹ ਮੈਂ ਤਾਂ ਤਾਂ ਕਹਿੰਦੀ ਆ, ਮੈਂ ਕਿਹਾ ਇੱਥੇ ਹੋਰ ਬਿਮਾਰ ਨਾ ਨਾ ਹੋ ਜਿਓ। ਆਹਾ ਹਾ, ਖੁਸ਼ਬੂ ਹੀ ਬੜੀ ਵਧੀਆ ਆ ਰਹੀ ਹੈ।
ਬਾਹਰ ਨੂੰ ਕੀ ਹੁੰਦਾ ਆਪਾਂ ਨੂੰ।
ਉਹਨੂੰ ਵੀ ਬੋਲ ਮਾਰ ਜਾਂਦੀ ਉਧਰ।
ਬਸ ਕਾਹਨੂੰ, ਆਪ ਤਾਂ ਅੰਦਰ ਵੜ ਵੜ ਚੀਜ਼ਾਂ ਖਾਂਦੀ ਹੁੰਦੀ ਆ, ਚੁੱਪ ਕਰਕੇ ਖਾ ਕੇ ਪਰ ਨੀ ਮੈਂ ਮਰ ਜਾ ਖਾਣ ਸੂਰੀ।
ਨੀ ਸਮੋਸੇ, ਹਾਏ ਮੈਂ ਮਰ ਜਾ ਸੱਚੀ। ਹਾਏ ਹਾਏ, ਨੀ ਇੰਨੀ ਸੋਹਣੀ ਖੁਸ਼ਬੂ ਆ ਰਹੀ ਸੀ।
ਤੈਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਆ ਭੈਣੇ ਤੈਨੂੰ। ਦੱਸ, ਮੇਰੀ ਮਾਂ ਹਲ ਮੇਰੀ ਮਾਂ ਦੇ ਮੂੰਹੋਂ ਪਲੇਟ ਚੱਕ ਲਈ।
ਕਿਆ ਤੇਰੀ ਮਾਂ ਦੇ ਮੂਹਰੇ ਪਈ ਤਾਂ ਹੈਗਾ ਹੈਗਾ।
ਫਿਰ ਮੈਂ ਉਹ ਵਾਲੀ ਪਲੇਟ ਚੱਕੀ, ਨਾਲੇ ਕੁੱਤੀ ਦਾ ਅੰਦਰ
ਚੱਲ ਕੋਈ ਨੀ
ਨਾਲੇ ਇਹ ਪਤਾ ਉਹਦੀ
ਆ ਗਈ।
ਪੁੱਤ, ਉਹਦਾ
ਕਿ ਤੇਰੀ ਮਾਂ ਦਾ ਕਰੀ।
ਭਾਈ ਤੈਨੂੰ ਸੰਗ ਸ਼ਰਮ ਹੈਗੀ ਐ?
ਦਿਮਾਗ ਹੀ ਹੈ ਜਿਹਾ।
ਹਾਏ ਹਾਏ, ਤਾਂ ਤੈਨੂੰ ਵੀ
ਰਿਸ਼ਤੇਦਾਰ ਆਏ ਹੋਏ ਨੇ, ਮਾੜਾ ਹੌਲੀ ਬੋਲ ਪਾ।
ਉਹ ਤਾਂ ਖਾਣ ਸੂਰੀ ਆ, ਤੂੰ ਕੀ ਕਹਿਣਾ।
ਮੈਨੂੰ ਕੀ ਪਤਾ ਤੇਰਾ ਉਰੀ ਬੈਠੇ ਤੇ ਚਾਚਾ ਜੀ, ਮੈਂ ਤਾਂ ਧਿਆਨ ਨਹੀਂ।
ਲੈ ਲਓ ਜੀ, ਤੁਸੀਂ ਖਾਓ ਜੀ ਪਹਿਲਾਂ।
ਨਾ ਜੀ, ਤੁਸੀਂ ਖਾ ਲਓ ਕੋਈ
ਖਾਣ ਨੂੰ ਦਿੱਤਾ ਖਾਣ ਚ।
ਖਾ ਲਓ, ਲੈ ਲਓ, ਖਾਓ ਖਾਓ।
ਨੀ। ਲੈ ਦੇ।
ਮੈਂ ਮਰ ਜਾ, ਆ ਪਿਆ ਤਾਂ ਹੈਗਾ ਤੇ ਮੂਹਰੇ, ਤੂੰ ਖਾ ਲੈ।
ਚੱਲ ਕੋਈ ਨੀ, ਤੁਸੀਂ ਆਹ ਖਾ ਲਓ ਜੀ।
ਮਾਂ ਨਾਲ ਅੰਦਰੇ ਹੁੰਦਾ ਏ, ਹੁਣ ਕਿਹੜਾ ਕਰਦਾ।
ਅੱਛਾ, ਬਦਲਾ ਸਬਜ਼ੀ ਨਾਲ ਖਾਣੇ।
ਮੇਰੀ ਗੱਲ ਸੁਣ ਲੈ ਭੈਣੇ, ਮੇਰੀ ਮਾਂ ਬਾਰੇ ਕੋਈ ਵੱਧ ਘੱਟ ਗੱਲ ਕਹਿਣ ਦੀ ਲੋੜ ਨਹੀਂ, ਜ਼ਿਆਦਾ ਬੋਲੀ ਨਾ ਹਲਕ 'ਚ ਚਮਚਾ ਪਾ ਕੇ ਕਾਂ ਬਾਹਰ ਕੱਢ ਲੂਗੀ।
ਹਾਏ ਹਾਏ ਮਮਤਾ, ਤੂੰ ਤਾਂ ਗੁੱਸਾ ਕਰ ਗਈ, ਮਾਫ ਕਰਨਾ ਮਾਸੀ ਜੀ।
ਨਾ ਜਦੋਂ ਇਹਦੀ ਬੀਬੀ ਆਉਂਦੀ ਆ ਉਦੋਂ ਵੀ ਫਿਰ ਇਹ ਤੂੰ ਬੋਲਦੀ
ਭਾਈ,
ਨੀ ਮੇਰੀ ਬੀਬੀ ਕਿੱਥੇ ਆ?
ਹੁੰਦੀ ਆ?
ਮੇਰੀ ਬੀਬੀ ਮਰੀ ਤਾਂ ਕੈਸਾ ਹੋ ਗਈ, ਸਮੋਸਾ ਖਾਣਗੇ ਹੁਣ ਮੇਰੇ।
ਤਾਂ ਹੀ ਇਹਦੀ ਮਾਸੀ ਐ ਮਾਰੀ।
ਅਕਲ ਹੀ ਨਹੀਂ ਹੈਗੀ ਭਾਈ, ਇਹਨੂੰ ਤਾਂ ਬੋਲਣ ਦੀ ਜਮੀ ਅਕਲ ਨਹੀਂ ਹੈਗੀ।
ਸਹੀ ਗੱਲ ਆ ਜੀ। ਹੋਰ ਸਮਾਂ ਆਪ ਨੂੰ ਵੀ ਬੇਸ਼ਰਮੀ ਆਉਂਦੀ ਹੈ ਜਦੋਂ।
ਚਾਚਾ ਵੀ ਨਹੀਂ ਦੇਖਦੀ ਵੀ ਚਾਚਾ ਵੀ ਬੈਠਾ ਇੱਥੇ।
ਮੈਨੂੰ ਕੀ ਪਤਾ ਤੇ ਹੁਣ ਚਾਚਾ ਬੈਠਾ। ਨਾਲੇ ਸੱਚ ਚਾਚਾ ਜੀ, ਤੁਸੀਂ ਤਾਂ ਇਕੱਠੇ ਗਏ ਸੀਗੇ, ਉਹ ਕਿੱਥੇ ਰਹਿ ਗਏ?